Thank you. पंजाब दी मिट्टी है मेरे पंजाब दी मिट्टी है करो दुआ करे इस मिट्टी पे ओ मौसम ना आवे जिसो गिया हरिक सूरज कालक ही बन जावे ओ कालक ही बन जावे रब दे कर तो अंजुम आईये ਜਿਤੇ ਦੌਰਤੇ ਪਹੁੰਚ ਹਾਂ ਅਸੀਂ ਉਹਨਾਂ ਨੂੰ ਜਿਮਾਇਤ ਕਰਦੇ ਹਾਂ ਅਸੀਂ ਹਰ ਸਮਾਏ ਸੇਵਾਦਾਰ ਬਣੇ ਇਸ ਲਈ ਲੰਬੇ ਸਮੇਂ ਤੋਂ ਠੀਕ ਹੈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਨੀ ਚਾਹੁੰਗਾ ਸੁਜੀਵ ਨੇ ਨਾ ਨੇ ਕਿਹਾ ਕਿ ਪੰਜਾਬੀ ਬੋਲੀ ਦੇ ਮੁਕਾਬਲੇ ਕਰਾਏ ਗਏ ਐ ਵੀ ਸਾਰਿਆਂ ਨੇ ਪੰਜਾਬੀ ਦੇ ਜਿਹੜੇ ਮੁਕਾਬਲੇ ਨੇ ਉਹਨਾਂ ਚ ਪਾਰਟਿਸਿਪੇਟ ਕੀਤਾ ਹੋਊਗਾ ਜਿਹੜੇ ਅੱਜ ਦੇ ਜੇਤੂ ਨੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਇਹਨਾਂ ਬਹੁਤ-ਬਹੁਤ ਤੇ ਬੜਾ ਜ਼ਰੂਰੀ ਹੈ ਕਿ ਮਾਂ ਬੋਲੀ ਬਾਰੇ ਜਾਣਿਆਂ ਵੀ ਜਾਵੇ ਤੇ ਮਾਂ ਬੋਲੀ ਦੀ ਅਸੀਂ ਵਰਤੋਂ ਵੀ ਜਿਆਦਾ ਤੋਂ ਜਿਆਦਾ ਕਰੀਏ ਜਿਹੜੀ ਕਿ ਕਿਦਰੇ ਨਾ ਕਿਦਰੇ ਘਟਦੀ ਜਾ ਰਹੀ ਹੈ ਅਸੀਂ ਹਰ ਇੱਕ ਜਗ੍ਹਾ ਵੇਖਦੇ ਆ ਜਾ ਕੇ ਕਿ ਜਿੱਥੇ ਪੰਜਾਬੀ ਵਰਤੋ ਚ ਲੈਣੀ ਚਾਹੀਦੀ ਉਹਨੇ ਤਰੀਕੇ ਨਾਲ ਨਹੀਂ ਵਰਤੋ ਚ ਲਈ ਜਾਂਦੀ ਚਾਹੇ ਉਹ ਆਪਣੇ ਘਰਾਂ ਵਿੱਚ ਹੋਵੇ ਚਾਹੇ ਉਹ ਆਪਣੇ ਦਫ਼ਤਰਾਂ 'ਚ ਹੋਵੇ ਚਾਹੇ ਆਪਣੀ ਰੋਜ਼ ਦੀ ਗੋਲੀ 'ਚ ਹੋਵੇ ਚਾਹੇ ਅਸੀਂ ਕਿਧਰੇ ਕਿਸੇ ਨੂੰ ਮਿਲিয়ে ਗੱਲਬਾਤ ਕਰੀਏ ਸੋ ਕਿਸੇ ਹੱਦ ਤੱਕ ਇਹ ਵੀ ਮੈਂ ਅਪੀਲ ਕਰਦਾ ਕਿ ਆਪਾਂ ਜਿਹੜੇ ਵੱਡੇ ਸਕੂਲ ਨੇ ਉਹਨਾਂ ਨੇ ਇਹ ਫੀਲਿੰਗ ਕ੍ਰੀਏਟ ਕਰਤੀ ਕਿ ਜਿਹੜਾ ਬੱਚਾ ਪੰਜਾਬੀ ਬੋਲਦਾ ਹੈ ਜਾਂ ਜਿਹੜਾ ਬੱਚਾ ਇੰਗਲਿਸ਼ ਨਹੀਂ ਬੋਲ ਸਕਦਾ ਉਹ ਉਹਨਾਂ ਸਿਆਣਾ ਨਹੀਂ ਹੈਗਾ ਜਾਂ ਉਹਨਾਂ ਪੜਿਆ ਲਿਖਿਆ ਨਹੀਂ ਹੈਗਾ ਇੰਗਲਿਸ਼ ਬੋਲਣੀ ਜਾਂ ਨਾ ਬੋਲਣੀ ਇੱਕ ਮਾਪਦੰਡ ਨਹੀਂ ਹੋਣਾ ਚਾਹੀਦਾ ਕਿ ਬੱਚਾ ਕਿੰਨਾ ਕੁ ਸਿਆਣਾ ਹੈ ਤੇ ਕਿੰਨਾ ਕੁ ਪੜਿਆ ਲਿਖਿਆ ਹੋਰ ਬੜੇ ਵੱਡੇ ਮਾਪਦੰਡ ਨੇ ਹੋਰ ਬੜੇ ਚੰਗੇ ਮਾਪਦੰਡ ਨੇ ਜਿਨ੍ਹਾਂ ਤੇ ਬੱਚੇ ਬੱਚੇ ਨੂੰ ਜਾਂ ਕਿਸੇ ਬੰਦੇ ਨੂੰ ਅਸੀਂ ਇਵੈਲਿਊਏਟ ਕਰ ਸਕਦੇ ਆ ਕਿ ਅੱਜ ਉਹਦਾ ਆਈਕਿਊ ਲੈਵਲ ਕੀ ਹੈ ਜਾਂ ਉਹਦੀ ਪੜ੍ਹਾਈ ਕਿਹੋ ਜਿਹੀ ਰਹੀ ਹੈ ਜਾਂ ਉਹਦੀ ਸਿੱਖਿਆ ਕਿਹੋ ਜਿਹੀ ਰਹੀ ਹੈ। ਤੋਂ ਬੜਾ ਚੰਗਾ ਉਪਰਾਲਾ ਇਹਨਾਂ ਦਾ ਕਿ ਮਾਂ ਬੋਲੀ ਨਾਲ ਸਾਨੂੰ ਵਾਪਸ ਜੋੜਿਆ ਜਾ ਰਿਹਾ ਹੈ। ਇਹ ਲੋੜ ਨਹੀਂ ਸੀ ਪੈਣੀ ਚਾਹੀਦੀ ਕਿ ਪੰਜਾਬ ਤੇ ਪੰਜਾਬੀ ਮੇਰਾ ਲੱਗਦਾ ਇਹੋ ਜਿਹਾ ਇੱਕੋ ਹੀ ਸੁਭਾ ਜਿਹਦਾ ਨਾਮ ਤੇ ਉਹਦੀ ਬੋਲੀ ਦਾ ਨਾਮ ਇਕੱਠੇ ਜੁੜਦੇ ਹਨ। ਕਿ ਸਾਨੂੰ ਲੋੜ ਨਹੀਂ ਸੀ ਪੈਣੀ ਚਾਹੀਦੀ ਆਪਣੀ ਮਾਂ ਬੋਲੀ ਵਾਸਤੇ ਇਹੋ ਜਿਹਾ ਫੰਕਸ਼ਨ ਕਰਨ ਦੀ। ਬਟ ਲੋੜ ਪੈਰੀ ਇਹ दैट मींस ਕਿ ਆਪਾਂ ਕਿਧਰੇ ਨਾ ਕਿਧਰੇ ਇਸ ਚ ਪਿੱਛੇ ਰਹਿ ਗਏ ਆ ਆਪਣੀ ਮਾਂ ਬੋਲੀ ਨੂੰ ਸਰਜੀਤ ਰੱਖਣ ਚ ਮਾਂ ਬੋਲੀ ਨੂੰ ਆਪਣੀ ਪਛਾਣ ਚ ਤੇ ਉਹਨੂੰ ਅੱਗੇ ਵਧਾਉਣ ਚ ਸੋ ਮੈਂ ਧੰਨਵਾਦ ਕਰਦਾ ਕਿ ਤੁਸੀਂ ਇਹ ਉਪਰਾਲਾ ਕੀਤਾ ਚੰਗਾ ਤੇ ਬੱਚਿਆਂ ਨੂੰ ਅਗੇਨ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੇ ਇਸ ਚ ਪਾਰਟਿਸਿਪੇਟ ਕੀਤਾ ਤੇ ਜਿਹੜੇ ਜਿੱਤੇ ਨੇ ਧੰਨਵਾਦ ਭਾਈ ਭਈਆ ਜਿਹੜੇ ਬੋਲ ਦੇ ਵਿੱਚ ਉਪਰਾਲਾ ਕੀਤਾ ਹੈ ਸਰ ਇਹ ਅਸੀਂ ਹਰ ਸਹਾਇ ਸੇਵਾਦਲ ਵੱਲੋਂ ਗੁਰੂ ਹਰ Rai ਸਾਹਿਬ ਮਰਾਤੇ ਪ੍ਰਕਾਸ਼ ਦਿਹਾੜੇ ਨੂੰ ਤੇ ਬਾਬਾ ਜੀ ਸਾਹਿਬ ਜੀ ਦਾ ਬਾਬਾ ਜੀ ਜੀ ਦੇ ਦਰਮਦਰ ਨੂੰ ਸਪਤ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਪੁਲਸ ਲਾਈਨ ਵਿਖੇ ਅਸੀਂ ਬੱਚਿਆਂ ਦਾ ਪੰਜਾਬੀ ਮਾਂ ਬੋਲੀ ਤੇ ਸੁੱਧ ਲੇਖ ਲਿਖਣ ਮੁਕਾਬਲਾ ਕਰਾਇਆ ਜਿਹਦੇ ਵਿੱਚ ਬੱਚਿਆਂ ਨੇ ਸੁੰਦਰ ਲਿਖਾਈ ਅਤੇ ਸੁੱਧ ਲੇਖ ਲਿਖਿਆ ਜਿਹੜੇ ਬੱਚੇ ਪਹਿਲੇ ਦੂਜੇ ਤੇ ਤੀਸਰੇ ਸਥਾਨ ਤੇ ਆਏ ਹਨ ਉਹਨਾਂ ਨੂੰ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਅਤੇ ਹਨਵੋਲ ਸਿੰਘ ਜੀ ਜ਼ਿਲ੍ਹਾ ਟਰਨੀਬਲੋ ਸੰਸਥਾ ਦੇ ਵੱਲੋਂ ਅਸੀਂ ਇਨਾਮ ਵੰਡੇ ਹੈ ਤੇ ਇਹ ਜਿਹੜਾ ਪ੍ਰੋਗਰਾਮ ਹੈ ਇਹ ਪੰਜਾਬ ਤੇ ਪੰਜਾਬੀਅਤ ਨਾਲ ਜੋੜਨ ਲਈ ਆਪਣੇ ਵਿਰਸਾ ਨਾਲ ਜੋੜਨ ਲਈ ਕਰਾਇਆ ਗਿਆ ਹੈ ਕਿਹੜੇ ਕਿਹੜੇ ਸਕੂਲਾਂ ਨੇ ਵਿੱਚ ਕੀਤਾ ਅਸੀਂ ਲਗਭਗ ਪਟਿਆਲੇ ਪਟਿਆਲੇ ਦੇ ਵਿੱਚ 18 ਸਕੂਲਾਂ ਦੇ ਵਿੱਚ ਕਰਾ ਚੁੱਕੇ ਹਾਂ ਜਿਹਦੇ ਵਿੱਚ ਸਰਕਾਰੀ ਐਲੀਮੈਂਟਸ ਤੋਂ ਰਾਜਮੰਡੀ ਹੋ ਗਿਆ ਫੈਕਟਰੀ ਏਰੀਆ ਹੋ ਗਿਆ ਆਪਣੇ ਨਿਊ ਪੁਲਸ ਲਾਈਨ ਹੋ ਗਿਆ ਇਸ ਤਰ੍ਹਾਂ ਵੱਖ-ਵੱਖੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਵੀ ਕਰਾ ਚੁੱਕੇ ਹਾਂ ਲੱਗਦਾ ਨਹੀਂ ਕਿ ਮਾਪੂਲੀ ਜਿਹੜੀ ਹੈ ਕਿ ਆਲੋਪਨ ਦੀ ਜਾਰੀ ਹੈ ਬੱਚੇ ਬਾਹਰ ਨੂੰ ਜਾ ਕੇ ਅੰਗਰੇਜ਼ੀ ਗੱਲ ਨੂੰ ਭਜਾ ਦੇਣ ਇਸ ਇਸ ਇਸੇ ਲੜੀ ਨੂੰ ਹੀ ਅਸੀਂ ਬਚਾਉਣ ਲਈ ਪੰਜਾਬੀ ਆਪਣੀ ਆਪਣੀ ਮਾਪੂਲੀ ਨਾਲ ਜੋੜਨ ਲਈ ਇਹ ਪ੍ਰੋਗਰਾਮ ਜਿਹੜਾ ਹੈ ਉਹ ਬਿਠਿਆ ਗਿਆ ਸਰ ਰਾਜ ਦੇ ਲੋਕਾਂ ਲਈ ਬੜੀ ਉਦਾਸ ਲੱਗਦਾ ਹੈ ਪਿੰਨ ਬਾਪ ਹੋ ਇਹ ਹਰ ਸਹਾਇ ਸੇਵਾਦਲ ਵੱਲੋਂ ਜਿਹੜੀ ਆਪਣੇ ਪੁਲਿਸ ਲਾਈਨ ਦਾ ਸਕੂਲ ਹੈ ਉਹਦੇ ਵਿੱਚ ਮੁਕਾਬਲੇ ਕਰਵਾਏ ਗਏ ਨੇ ਮਾਂ ਬੋਲੀ ਨੂੰ ਲੈ ਕੇ ਜਿਹੜੀ ਲਿਖਤ ਹੈ ਉਹਦੇ ਬਾਰੇ ਵੀ ਕਰਾਏ ਗਏ ਨੇ ਤੇ ਜਿਹੜਾ ਬੋਲੀ ਹੈ ਉਹਦੇ ਬਾਰੇ ਵੀ ਕਰਾਏ ਗਏ ਨੇ ਬੜਾ ਚੰਗਾ ਉਪਰਾਲਾ ਤੇ ਜਿਹੜੀ ਆਪਣੀ ਮਾਂ ਬੋਲੀ ਨੂੰ ਸੁਰਜੀਤ ਰੱਖਣ ਦਾ ਮਾਂ ਬੋਲੀ ਨੂੰ ਵਿਧਾਨ ਦਾ ਸੋ ਮੈਂ ਮੁਬਾਰਕਬਾਦ ਦਿੰਦਾ ਡਾਕਟਰ ਸਾਹਿਬ ਨੂੰ ਕਿ ਉਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਤੇ ਸਾਡੀ ਪੁਲਿਸ ਲਾਈਨ ਨੂੰ ਚੁਣਿਆ ਇਹਦੇ ਸਕੂਲ ਨੂੰ ਚੁਣਿਆ ਇਹਦੇ ਲਈ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਸੋ ਬਹੁਤ-ਬਹੁਤ ਮੁਬਾਰਕਬਾਦ ਜਿਹੜੇ ਬੱਚੇ ਮੁਕਾਬਲੇ ਜਿੱਤੇ ਨੇ ਉਹਨਾਂ ਨੂੰ ਵੀ ਤਾਂ ਬਹੁਤ-ਬਹੁਤ ਮੁਬਾਰਕਬਾਦ ਡਾਕਟਰ ਸਾਹਿਬ ਨੂੰ ਕਿ ਇਹ ਹੋ ਜਾ ਚੰਗਾ ਉਪਰਾਨਾ ਕਰਕੇ ਆਪਣੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ ਸਰ ਇੱਕ ਹਟਕੇ ਸਵਾਲ ਹੈ ਕਿ ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈ ਕੀ ਲੱਗਦਾ ਨੇ ਕਿ ਮਾਂ ਬੋਲੀ ਨੂੰ ਇੱਥੇ ਹੀ ਜ਼ਿਆਦਾ ਐਮੇ ਦਿੱਤੀ ਆ ਇਹ ਬਿਲਕੁਲ ਜੀ ਦੇ ਦਿੱਤੀ ਜਾਣੀ ਚਾਹੀਦੀ ਹੈ ਤੇ ਮੈਂ ਤਾਂ ਇਹ ਕਹੂੰਗਾ ਕਿ ਜੇ ਬਾਹਰ ਜਾਂਦੇ ਵੀ ਹੈ ਤੇ ਆਪਣੀ ਮਾਂ ਬੋਲੀ ਨੂੰ ਨਾ ਛੱਡਣ ਜਿੱਥੇ ਜਾਂਦੇ ਨੇ ਉਦੀ ਦੀ ਰਿਕੁਆਇਰਮੈਂਟ ਜ਼ਰੂਰ ਹੈ ਕਿ ਉੱਥੇ ਆਪਾਂ ਨੇ ਇੱਕ ਪਾਰਟਿਕੂਲਰ ਪਾਸ਼ਾ ਬੋਲਣੀ ਪੈਂਦੀ ਹੈ ਬਟ ਜਿੱਥੇ ਵੀ ਪੰਜਾਬੀ ਮਿਲਣ ਆਪਸ ਚ ਉਹ ਜ਼ਰੂਰ ਪੰਜਾਬੀ ਚ ਗੱਲ ਕਰਨ ਜਿੰਨੇ ਲੋਕਾਂ ਚ ਆਪਾਂ ਵਿਸਤਾਰ ਕਰ ਸਕੀਏ ਆਪਣੀ ਮਾਂ ਬੋਲੀ ਦਾ ਉਹ ਕੀਤਾ ਜਾਵੇ ਸੋ ਜੇ ਕੋਈ ਬਾਹਰ ਵੀ ਕੋਈ ਪੰਜਾਬੀ ਥੋੜੀ-ਬਹੁਤ ਵੀ ਬੋਲ ਸਕਦਾ ਉਹਦੇ ਨਾਲ ਵੀ ਪੰਜਾਬੀ ਚ ਗੱਲ ਕੀਤੀ ਜਾਵੇ ਸਾਡੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਲੋਕਾਂ ਨੂੰ ਸਿਖਾਈਏ ਰாத-ਰਤਨ ਕਿ ਕਿਸੇ ਦੀ ਮਾਂ ਬੋਲੀ ਆਪ ਸਿੱਖੀ